ਮੋਗਾ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਯਾਤਰੀਆਂ ਦੇ ਨਾਲ ਭਰੀ ਹੋਈ ਬੱਸ ਦੇ ਵਿੱਚ ਅੱਗਿਓਂ ਪਿੱਛੋਂ ਗੱਡੀਆਂ ਵੱਜੀਆਂ ਨੇ, ਜਿਸ ਦੇ ਕਾਰਨ ਇੱਕ ਵਾਰ ਤਾਂ ਯਾਤਰੀ ਡਰ ਤੇ ਸਹਿਮ ਗਏ ਨੇ। ਫਿਲਹਾਲ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੱਸ ਖੜੀ ਹੈ ਪ੍ਰਾਈਵੇਟ ਕੰਪਨੀ ਦੀ। ਦੱਸਿਆ ਜਾਂਦਾ ਹੈ ਕਿ ਬਹੁਤ ਜ਼ਿਆਦਾ ਸੰਘਣੀ ਧੁੰਦ ਹੋਣ ਕਾਰਨ ਇਹ ਬੱਸ ਦੀ ਟੱਕਰ ਪਹਿਲਾਂ ਤਾਂ ਅੱਗੇ ਖੜੀ ਗੱਡੀ ਨਾਲ ਹੋ ਜਾਂਦੀ ਹੈ। ਸਵਿੱਫਟ ਕਾਰ ਦੇ ਵਿੱਚ ਬੱਸ ਵੱਜਦੀ ਆ ਕੇ। ਹਲੇ ਸਵਿੱਫਟ ਕਾਰ ਦੇ ਵਿੱਚ ਬੱਸ ਵੱਜੀ ਆ ਕੇ, ਇਸ ਤੋਂ ਤੁਰੰਤ ਬਾਅਦ ਦੱਸਿਆ ਜਾਂਦਾ ਹੈ ਕਿ ਬੱਸ ਦੇ ਪਿੱਛੋਂ ਆ ਰਹੀ ਪਿਕਅਪ ਗੱਡੀ ਸਿੱਧਾ ਬੱਸ ਦੇ ਵਿੱਚ ਜਾ ਵੱਜਦੀ ਹੈ, ਜਿਸ ਦੇ ਕਾਰਨ ਦੋਵੇਂ ਪਾਸਿਆਂ ਤੋਂ ਦੱਸਿਆ ਜਾਂਦਾ ਕਿ ਗੱਡੀਆਂ ਵੱਜਣ ਤੋਂ ਬਾਅਦ ਯਾਤਰੀ ਡਰ ਗਏ, ਸਹਿਮ ਗਏ, ਚੀਕਾਂ ਮਾਰਨ ਲੱਗੇ। ਮਾਹੌਲ ਬਹੁਤ ਜ਼ਿਆਦਾ ਤਣਾਅਪੂਰਨ ਹੋ ਗਿਆ ਮੌਕੇ ਤੇ। ਮੋਗਾ ਦੀਆਂ ਤਸਵੀਰਾਂ ਨੇ, ਮੋਗਾ ਦੇ ਵਿੱਚ ਵਾਪਰੇ ਇਸ ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾਂਦਾ ਕਿ ਮੋਗਾ ਦੇ ਬੁੱਗੀਪੁਰਾ ਚੌਂਕ ਦੇ ਵਿੱਚ ਫਲਾਈਓਵਰ ਦੇ ਹੇਠਾਂ ਉਤਰਨ ਦੇ ਵੇਲੇ ਦੱਸਿਆ ਜਾਂਦਾ ਕਿ ਬੱਸ ਨੇ ਪਹਿਲਾਂ ਤਾਂ ਸਵਿਫਟ ਗੱਡੀ ਨੂੰ ਟੱਕਰ ਮਾਰੀ, ਫਿਰ ਸਵਿਫਟ ਅੱਗੇ ਇੱਕ ਕਾਰ ਨਾਲ ਜਾ ਟਕਰਾਈ, ਉੱਥੇ ਹੀ ਬੱਸ ਦੇ ਪਿੱਛੇ ਪਿਕਅਪ ਗੱਡੀ ਆ ਵੱਜੀ, ਜਿਸ ਤੋਂ ਬਾਅਦ ਦੱਸਿਆ ਜਾਂਦਾ ਕਿ ਲਗਭਗ ਚਾਰ ਗੱਡੀਆਂ ਬੱਸ ਬੱਸ ਸਣੇ ਚਾਰ ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ ਹੈ। ਭਿਆਨਕ ਸੜਕ ਹਾਦਸਾ ਇਹ ਵਾਪਰਿਆ ਮੋਗਾ ਤੋਂ। ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਬੇਹੱਦ ਭਿਆਨਕ ਹਾਦਸੇ ਦੀਆਂ ਮੂੰਹੋਂ ਬੋਲਦੀਆਂ ਇਹ ਤਸਵੀਰਾਂ ਨੇ। ਮੋਗਾ ਦੇ ਵਿੱਚ ਦੱਸਿਆ ਜਾਂਦਾ ਕਿ ਅੱਜ ਸਵੇਰੇ ਪੰਜਾਬ ਭਰ ਦੇ ਵਿੱਚ ਧੁੰਦ ਪਈ ਹੈ, ਬਹੁਤ ਜ਼ਿਆਦਾ ਸੰਘਣੀ ਧੁੰਦ ਪੰਜਾਬ ਭਰ ਦੇ ਵਿੱਚ ਵੇਖਣ ਨੂੰ ਮਿਲੀ। ਕੱਲ ਵੀ ਇਹੀ ਹਾਲ ਸੀ ਤੇ ਅੱਜ ਵੀ ਹਲੇ ਇਹੀ ਹਾਲ ਸਾਰੇ ਕਿਤੇ ਵੇਖਣ ਨੂੰ ਮਿਲ ਰਿਹਾ ਹੈ। ਸਾਰੀਆਂ ਗੱਡੀਆਂ ਜਾਂ ਕਹਿ ਸਕਦੇ ਆਵਾਜਾਈ ਦੇ ਸਾਧਨ ਨੇ ਹੌਲੀ ਹੌਲੀ ਚੱਲ ਰਹੇ ਨੇ, ਰੇਂਗ ਰੇਂਗ ਕੇ ਸੜਕਾਂ ਤੇ ਚੱਲਦੇ ਨਜ਼ਰ ਆ ਰਹੇ ਨੇ। ਪਰ ਬੁੱਗੀਪੁਰਾ ਚੌਂਕ ਤੋਂ ਜਦੋਂ ਫਲਾਈਓਵਰ ਤੋਂ ਗੱਡੀ ਬੱਸ ਹੇਠਾਂ ਉਤਰਨ ਲੱਗੀ, ਮੋਗਾ ਦੇ ਵਿੱਚ ਬੱਸ ਜਿਹੜੇ ਉਤਰ ਰਹੀ ਸੀ ਤਾਂ ਅੱਗੇ ਖੜੀ ਸਵਿਫਟ ਗੱਡੀ ਦੇ ਵਿੱਚ ਜਾ ਵੱਜੀ ਇਹ ਬੱਸ। ਬੱਸ ਸਵਿਫਟ ਗੱਡੀ ਨਾਲ ਟਕਰਾਈ, ਜਿਸ ਤੋਂ ਬਾਅਦ ਇਹ ਸਵਿਫਟ ਗੱਡੀ ਅੱਗੇ ਖੜੀ ਇੱਕ ਹੋਰ ਕਾਰ ਦੇ ਵਿੱਚ ਜਾ ਵੱਜੀ ਹੈ। ਹਲੇ ਕਾਰ ਦੀ ਤੇ ਸਵਿਫਟ ਦੀ ਤੇ ਬੱਸ ਦੀ ਟੱਕਰ ਹੋਈ ਸੀ ਕਿ ਇਸੇ ਦਰਮਿਆਨ ਪਿੱਛੋਂ ਇੱਕ ਪਿਕਅਪ ਗੱਡੀ ਆਈ, ਜੋ ਆਉਂਦੇ ਸਾਰ ਸਿੱਧਾ ਹੀ ਬੱਸ ਦੇ ਵਿੱਚ ਵੱਜੀ ਹੈ, ਜਿਸ ਦੇ ਕਾਰਨ ਇਹ ਭਿਆਨਕ ਸੜਕ ਹਾਦਸਾ ਹੋ ਗਿਆ ਹੈ। ਫਿਲਹਾਲ ਕਈ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ, ਵਾਹਨਾਂ ਦਾ ਨੁਕਸਾਨ ਬਹੁਤ ਹੋਇਆ ਹੈ, ਪਰ ਫਿਲਹਾਲ ਕਹਿ ਸਕਦੇ ਹੋ ਕਿ ਖੁਸ਼ਕਿਸਮਤੀ ਇਹ ਰਹੀ ਹੈ ਕਿ ਕਿਸੇ ਨੂੰ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬੱਸ ਦੇ ਵਿੱਚ ਬੈਠੀਆਂ ਸਵਾਰੀਆਂ, ਜਿਨ੍ਹਾਂ 'ਚ ਬੱਚੇ ਤੇ ਬਜ਼ੁਰਗ ਸ਼ਾਮਲ ਸਨ, ਔਰਤਾਂ ਸਨ, ਬਹੁਤ ਜ਼ਿਆਦਾ ਡਰ ਗਏ। ਚੀਕਾਂ ਰੌਲੇ ਦੀ ਆਵਾਜ਼ ਸੁਣੀ ਗਈ। ਫਿਲਹਾਲ ਮੌਕੇ ਦੇ ਉੱਤੇ ਵੱਡੀ ਗਿਣਤੀ 'ਚ ਸਥਾਨਕ ਲੋਕ ਇਕੱਠੇ ਹੋ ਗਏ, ਜਿਸ ਤੋਂ ਬਾਅਦ ਤੁਰੰਤ ਇਸ ਬੱਸ 'ਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ ਹੈ। ਪਰ ਫਿਲਹਾਲ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਅਸੀਂ ਬੁੱਗੀਪੁਰਾ ਚੌਂਕ ਮੋਗਾ ਦੀਆਂ ਦਿਖਾ ਰਹੇ ਹਾਂ। ਮੋਗਾ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਬਹੁਤ ਬੁਰਾ ਸੀ ਹਾਲ ਸੀ ਸਵੇਰੇ, ਟ੍ਰੈਫਿਕ ਦੇ ਕਾਰਨ, ਮਾਫ ਕਰਨਾ, ਧੁੰਦ ਦੇ ਕਾਰਨ ਟ੍ਰੈਫਿਕ ਬਹੁਤ ਹੌਲੀ ਚੱਲ ਰਿਹਾ ਸੀ। ਪਰ ਇਸੇ ਦਰਮਿਆਨ ਇਹਨਾਂ ਵਾਹਨਾਂ ਦੀ ਆਪਸ 'ਚ ਗੱਡੀ ਟੱਕਰ ਹੋਈ ਹੈ, ਚਾਰ ਗੱਡੀਆਂ ਟਕਰਾ ਗਈਆਂ ਨੇ। ਦੱਸਿਆ ਜਾਂਦਾ ਕਿ ਪ੍ਰਾਈਵੇਟ ਕੰਪਨੀ ਦੀ ਬੱਸ ਪਹਿਲਾਂ ਇੱਕ ਸਵਿਫਟ ਗੱਡੀ 'ਚ ਵੱਜੀ, ਸਵਿਫਟ ਗੱਡੀ ਜਿਸ 'ਚ ਕਾਰ ਮਾਫ ਕਰਨਾ ਬੱਸ ਵੱਜੀ ਹੈ, ਉਹ ਸਵਿਫਟ ਗੱਡੀ ਅੱਗੇ ਖੜੀ ਇੱਕ ਕਾਰ 'ਚ ਜਾ ਵੱਜੀ।
ਇਸੇ ਦਰਮਿਆਨ ਪਿੱਛੋਂ ਆ ਰਿਹਾ ਇੱਕ ਪਿਕਅਪ ਗੱਡੀ ਹੈ, ਜਿਸ ਦੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ। ਇਹ ਪਿੱਛੋਂ ਆ ਕੇ ਬੱਸ ਦੇ ਵਿੱਚ ਜਾ ਵੱਜੀ ਹੈ, ਜਿਸ ਦੇ ਕਾਰਨ ਇਹ ਚਾਰ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਫਿਲਹਾਲ ਇਹਨਾਂ ਤਸਵੀਰਾਂ ਤੇ ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਪਰ ਇਸੇ ਵਿਚਕਾਰ ਅਸੀਂ ਮੌਕੇ ਤੇ ਮੌਜੂਦ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਆਓ ਤੁਹਾਨੂੰ ਸੁਣਾ ਦਿੰਦੇ ਕੀ ਕਹਿਣਾ ਉਹਨਾਂ ਦਾ।
कुमार है जी।
प्रवीण कुमार, कहाँ से आ रहे थे?
सिरसा से जी।
और कौन सी गाड़ी थी तुम्हारे पास?
बड़ा दोस्त है जी।
कैसे टकराई थी?
गाड़ी वाला आगे एक आ गया था जी डिजायर वाला, तो मैंने ब्रेक ली तो ये आगे उसके ट्रक चल रहा था, मैंने बहुत ब्रेक मारी, स्पीड भी ज़्यादा नहीं थी मेरी, तो उसने एकदम कट मारा और उसकी ट्राली में लगी जी गाड़ी। फिर आगे बस खड़ी थी, बस को बचाने के चक्कर में मेरी गाड़ी फुटपाथ पे चढ़ गई और इतना नुकसान हो गया जी।
बस वाले ने मारी थी टक्कर पहले?
बस वाले, हाँ जी, बस भिड़ी हुई थी जी, उसके आ, ब्रेक मार रखी थी उसने, तो मैंने उसको लगने बचा, अपना बचाव करने के लिए बहुत ब्रेक मारी लेकिन लगी नहीं सर।
बस में टकराई तुम्हारी गाड़ी?
हाँ जी, तो थोड़ी बस में टकराई है जी।
कितना नुकसान हो गया?
नुकसान देख लो जी, आपके सामने है बहुत।
चोट तो नहीं आई किसी को?
गाड़ी ना जी, चोट नहीं आई जी।
अकेले थे तुम?
हाँ जी।
ਜੀ।
ਰਾਜਿੰਦਰ, ਕਿਵੇਂ ਹੋਇਆ ਐਕਸੀਡੈਂਟ? ਕਾਹਦੇ ਸੀ ਤੁਸੀਂ?
ਅਸੀਂ ਆਪਦੀ ਸਵਿਫਟ ਕਾਰ ਤੇ ਸੀਗੇ ਜੀ, ਆਪਦੀ ਸਪੀਡ ਤੇ ਤੁਰੇ ਜਾਂਦੇ ਸੀਗੇ। ਇਹ ਬੱਸ ਵਾਲਾ ਮਗਰੋਂ ਤੇਜ਼ ਆਉਂਦਾ ਸੀ, ਇਹ ਤੋਂ ਰੁਕੀ ਨਹੀਂ, ਮਗਰੋਂ ਲਿਆ ਕੇ ਠੋਕੀ, ਮੇਰੇ ਵਾਲੀ ਗੱਡੀ ਗਾਂਹ ਅੱਗੇ ਜਾ ਕੇ ਵੱਜੀ। ਬਹੁਤ ਤੇਜ਼ ਸੀਗਾ, ਘੱਟੋ ਘੱਟ ਉਹ ਤੋਂ ਬ੍ਰੇਕ ਲਾਉਣ ਲੱਗੇ ਨਾ ਤੋਂ ਰੁਕੀ ਨਹੀਂ ਜੀ।
ਤੇ ਤੁਸੀਂ ਅੱਗੇ ਗੱਡੀ ਵੀ ਸੀਗੀ ਤੁਹਾਡੇ?
ਅੱਗੇ ਵੀ ਇੱਕ ਗੱਡੀ ਸੀਗੀ ਜੀ, ਉਹ ਚ ਵੱਜੀ।
ਉਹਦੇ 'ਚ
ਤੁਸੀਂ ਕਿੱਥੇ ਜਾ ਰਹੇ ਸੀਗੇ?
ਮੈਂ ਮੋਗੇ ਜਾ ਰਿਹਾ ਸੀਗਾ ਜੀ।
ਤੇ ਬੱਸ ਦੇ ਪਿੱਛੇ ਵੀ ਕੋਈ ਗੱਡੀ ਵੱਜੀ ਹੈ?
ਬੱਸ ਦੇ ਪਿੱਛੇ ਉਹ ਬਾਅਦ ਚੋਂ ਵੱਜੀ ਜੀ, ਥੋੜਾ ਟਾਈਮ ਇੱਥੇ ਧੁੰਦ ਜ਼ਿਆਦਾ ਹੋ ਗਈ, ਦਸ ਮਿੰਟ ਬਾਅਦ ਚੋਂ ਵੱਜੀ ਉਹ।
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹੈਗਾ ਜੀ ਪੰਜਾਹ ਸੱਠ ਹਜ਼ਾਰ ਰੁਪਏ ਦਾ ਨੁਕਸਾਨ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਠੀਕ ਹੈ ਜੀ।
ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ, ਨਹੀਂ ਸੀਗਾ ਜੀ।
ਤੁਸੀਂ ਕਿਹੜੀ ਸਾਈਡ ਤੋਂ ਆ ਰਹੇ ਸੀ?
ਅਸੀਂ ਇੱਧਰੋਂ ਆ ਰਹੇ ਸੀਗੇ ਜੀ, ਡਾਲੇ ਵੱਲੋਂ।
ਕੀ ਰਿਹਾ, ਕਿਵੇਂ ਹੋਇਆ ਸਾਰਾ?
ਕਾਰਨ ਇਹ ਕਿ ਅੱਜ ਧੁੰਦ ਬਹੁਤ ਜ਼ਿਆਦਾ ਹੈ ਜੀ। ਧੁੰਦ ਦੇ ਕਾਰਨ ਜਿਹੜੀ ਸਵਿਫਟ ਗੱਡੀ ਹੈ, ਧੁੰਦ ਕਾਰਨ ਇਹਨੇ ਬ੍ਰੇਕ ਲਾਤੇ। ਬ੍ਰੇਕ ਲੱਗਣ ਕਾਰਨ ਪਿੱਛੋਂ ਜਿਹੜੀ ਬੱਸ ਆ ਰਹੀ ਸੀ, ਬੱਸ ਦੇ ਬ੍ਰੇਕ ਨਹੀਂ ਲੱਗੇ, ਬੱਸ ਕਾਰ ਦੇ ਵਿੱਚ ਵੱਜ ਗਈ ਤੇ ਕਾਰ 'ਚ ਵੱਜਣ ਦੇ ਕਾਰਨ ਬੱਸ ਰੁਕੀ ਜੋ ਤੇ ਮਗਰ ਕੈਂਟਰ ਆ ਕੇ ਉਹ 'ਚ ਵੱਜ ਗਿਆ ਜੀ। ਇਹ ਸਾਰਾ ਹਾਦਸਾ ਧੁੰਦ ਦੇ ਕਾਰਨ ਹੀ ਵਾਪਰਿਆ ਸਾਰਾ ਜੀ। ਧੁੰਦ ਬਹੁਤ ਜ਼ਿਆਦਾ ਪੈ ਰਹੀ।
ਅਹ ਕਿੰਨੀਆਂ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ?
ਇਹ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ।
ਇੱਕ ਸਵਿਫਟ ਦੇ ਅੱਗੇ ਵੀ ਕੋਈ ਗੱਡੀ ਸੀ?
ਸਵਿਫਟ ਗੱਡੀ ਦੇ ਅੱਗੇ ਸੀ ਗੱਡੀ ਦੀ, ਉਹਨੇ ਬ੍ਰੇਕ ਲਾਏ ਤਾਂ ਸਵਿਫਟ ਗੱਡੀ ਵਿਚਾਲੇ ਆ ਗਈ ਬੱਸ ਦੇ, ਤੇ ਬੱਸ ਦੇ ਵਿਚਕਾਰ ਆਉਣ ਕਾਰਨ ਜਿਹੜੀ ਉਹ ਪਿੱਛੋਂ ਬੱਸ ਨੇ ਬ੍ਰੇਕ ਲਾਤੇ ਤੇ ਉਸ ਤੇ ਪਿੱਛੇ ਕੈਂਟਰ ਨੇ ਆ ਕੇ।
ਤੇ ਕੋਈ ਜ਼ਖਮੀ ਵੀ ਹੋਇਆ?
ਨਹੀਂ ਤੇ ਬਚਾਅ ਤੋਂ ਬੱਚਾ ਤੇ ਬਚਾਅ ਜੀ।
ਤੇ ਬੱਸ ਡਰਾਈਵਰ?
ਬੱਸ ਡਰਾਈਵਰ ਮੌਕੇ ਤੋਂ ਫਰਾਰ ਹੈ ਜੀ। ਬੱਸ ਨੂੰ ਅਸੀਂ ਚੌਂਕੀ ਲੈ ਕੇ ਜਾ ਰਹੇ ਹਾਂ ਜੀ ਫੋਕਲ ਬੈਠ, ਬਣਦੀ ਕਾਰਵਾਈ ਜਿਹੜੀ ਆ ਉਹ।
कुमार है जी।
प्रवीण कुमार, कहाँ से आ रहे थे?
सिरसा से जी।
और कौन सी गाड़ी थी तुम्हारे पास?
बड़ा दोस्त है जी।
कैसे टकराई थी?
गाड़ी वाला आगे एक आ गया था जी डिजायर वाला, तो मैंने ब्रेक ली तो ये आगे उसके ट्रक चल रहा था, मैंने बहुत ब्रेक मारी, स्पीड भी ज़्यादा नहीं थी मेरी, तो उसने एकदम कट मारा और उसकी ट्राली में लगी जी गाड़ी। फिर आगे बस खड़ी थी, बस को बचाने के चक्कर में मेरी गाड़ी फुटपाथ पे चढ़ गई और इतना नुकसान हो गया जी।
बस वाले ने मारी थी टक्कर पहले?
बस वाले, हाँ जी, बस भिड़ी हुई थी जी, उसके आ, ब्रेक मार रखी थी उसने, तो मैंने उसको लगने बचा, अपना बचाव करने के लिए बहुत ब्रेक मारी लेकिन लगी नहीं सर।
बस में टकराई तुम्हारी गाड़ी?
हाँ जी, तो थोड़ी बस में टकराई है जी।
कितना नुकसान हो गया?
नुकसान देख लो जी, आपके सामने है बहुत।
चोट तो नहीं आई किसी को?
गाड़ी ना जी, चोट नहीं आई जी।
अकेले थे तुम?
हाँ जी।
ਜੀ।
ਰਾਜਵਿੰਦਰ, ਕਿਵੇਂ ਹੋਇਆ ਐਕਸੀਡੈਂਟ? ਕਾਹਦੇ ਸੀ ਤੁਸੀਂ?
ਅਸੀਂ ਆਪਦੀ ਸਵਿੱਫਟ ਕਾਰ ਤੇ ਸੀਗੇ ਜੀ, ਆਪਦੀ ਸਪੀਡ ਤੇ ਤੁਰੇ ਜਾਂਦੇ ਸੀਗੇ। ਇਹ ਬੱਸ ਵਾਲਾ ਮਗਰੋਂ ਤੇਜ਼ ਆਉਂਦਾ ਸੀ, ਇਹ ਤੋਂ ਰੁਕੀ ਨਹੀਂ, ਮਗਰੋਂ ਲਿਆ ਕੇ ਠੋਕੀ, ਮੇਰੇ ਵਾਲੀ ਗੱਡੀ ਗਾਂਹ ਅੱਗੇ ਜਾ ਕੇ ਵੱਜੀ। ਬਹੁਤ ਤੇਜ਼ ਸੀਗਾ, ਘੱਟੋ ਘੱਟ ਉਹ ਤੋਂ ਬ੍ਰੇਕ ਲਾਉਣ ਲੱਗੇ ਨਾ ਤੋਂ ਰੁਕੀ ਨਹੀਂ।
ਤੇ ਤੁਸੀਂ ਅੱਗੇ ਗੱਡੀ ਵੀ ਸੀਗੀ ਤੁਹਾਡੇ?
ਅੱਗੇ ਵੀ ਇੱਕ ਗੱਡੀ ਸੀਗੀ ਜੀ, ਉਹ ਚ ਵੱਜੀ।
ਉਹਦੇ 'ਚ
ਤੁਸੀਂ ਕਿੱਥੇ ਜਾ ਰਹੇ ਸੀਗੇ?
ਮੈਂ ਮੋਗੇ ਜਾ ਰਿਹਾ ਸੀਗਾ ਜੀ।
ਤੇ ਬੱਸ ਦੇ ਪਿੱਛੇ ਵੀ ਕੋਈ ਗੱਡੀ ਵੱਜੀ ਹੈ?
ਬੱਸ ਦੇ ਪਿੱਛੇ ਉਹ ਬਾਅਦ ਚੋਂ ਵੱਜੀ ਜੀ, ਥੋੜਾ ਟਾਈਮ ਇੱਥੇ ਧੁੰਦ ਜ਼ਿਆਦਾ ਹੋ ਗਈ, ਦਸ ਮਿੰਟ ਬਾਅਦ ਚੋਂ ਵੱਜੀ ਉਹ।
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹੈਗਾ ਜੀ ਪੰਜਾਹ ਸੱਠ ਹਜ਼ਾਰ ਰੁਪਏ ਦਾ ਨੁਕਸਾਨ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਠੀਕ ਹੈ ਜੀ।
ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ, ਨਹੀਂ ਸੀਗਾ ਜੀ।
ਤੁਸੀਂ ਕਿਹੜੀ ਸਾਈਡ ਤੋਂ ਆ ਰਹੇ ਹੋ?
ਅਸੀਂ ਇੱਧਰੋਂ ਆ ਰਹੇ ਸੀਗੇ ਜੀ ਡਾਲੇ ਵੱਲੋਂ।
ਕੀ ਰਿਹਾ, ਕਿਵੇਂ ਹੋਇਆ ਸਾਰਾ?
ਕਾਰਨ ਇਹ ਕਿ ਅੱਜ ਧੁੰਦ ਬਹੁਤ ਜ਼ਿਆਦਾ ਹੈ ਜੀ। ਧੁੰਦ ਦੇ ਕਾਰਨ ਜਿਹੜੀ ਸਵਿਫਟ ਗੱਡੀ ਹੈ, ਧੁੰਦ ਕਾਰਨ ਇਹਨੇ ਬ੍ਰੇਕ ਲਾਤੇ। ਬ੍ਰੇਕ ਲੱਗਣ ਕਾਰਨ ਪਿੱਛੋਂ ਜਿਹੜੀ ਬੱਸ ਆ ਰਹੀ ਸੀ, ਬੱਸ ਦੇ ਬ੍ਰੇਕ ਨਹੀਂ ਲੱਗੇ, ਬੱਸ ਕਾਰ ਦੇ ਵਿੱਚ ਵੱਜ ਗਈ ਤੇ ਕਾਰ 'ਚ ਵੱਜਣ ਦੇ ਕਾਰਨ ਬੱਸ ਰੁਕੀ ਜੋ ਤੇ ਮਗਰ ਕੈਂਟਰ ਆ ਕੇ ਉਹ 'ਚ ਵੱਜ ਗਿਆ ਜੀ। ਇਹ ਸਾਰਾ ਹਾਦਸਾ ਧੁੰਦ ਦੇ ਕਾਰਨ ਹੀ ਵਾਪਰਿਆ ਸਾਰਾ ਜੀ। ਧੁੰਦ ਬਹੁਤ ਜ਼ਿਆਦਾ ਪੈ ਰਹੀ।
ਅਹ ਕਿੰਨੀਆਂ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ?
ਇਹ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ।
ਇੱਕ ਸਵਿਫਟ ਦੇ ਅੱਗੇ ਵੀ ਕੋਈ ਗੱਡੀ ਸੀ?
ਸਵਿਫਟ ਗੱਡੀ ਦੇ ਅੱਗੇ ਸੀ ਗੱਡੀ ਦੀ, ਉਹਨੇ ਬ੍ਰੇਕ ਲਾਏ ਤਾਂ ਸਵਿਫਟ ਗੱਡੀ ਵਿਚਾਲੇ ਆ ਗਈ ਬੱਸ ਦੇ, ਤੇ ਬੱਸ ਦੇ ਵਿਚਕਾਰ ਆਉਣ ਕਾਰਨ ਜਿਹੜੀ ਉਹ ਪਿੱਛੋਂ ਬੱਸ ਨੇ ਬ੍ਰੇਕ ਲਾਤੇ ਤੇ ਉਸ ਦੇ ਪਿੱਛੇ ਕੈਂਟਰ ਨੇ ਆ ਕੇ।
ਤੇ ਕੋਈ ਜ਼ਖਮੀ ਵੀ ਹੋਇਆ?
ਨਹੀਂ ਤੇ ਬਚਾਅ ਤੋਂ ਬੱਚਾ ਤੇ ਬਚਾਅ ਜੀ।
ਤੇ ਬੱਸ ਡਰਾਈਵਰ?
ਬੱਸ ਡਰਾਈਵਰ ਮੌਕੇ ਤੋਂ ਫਰਾਰ ਹੈ ਜੀ। ਬੱਸ ਨੂੰ ਅਸੀਂ ਚੌਂਕੀ ਲੈ ਕੇ ਜਾ ਰਹੇ ਹਾਂ ਜੀ ਫੋਕਲ ਪੁਆਇੰਟ, ਬਣਦੀ ਕਾਰਵਾਈ ਜਿਹੜੀ ਆ ਉਹ।
कुमार है जी, सिरसा से जी।
प्रवीण कुमार, कहाँ से आ रहे थे? अ, कौन सी गाड़ी थी तुम्हारे पास?
बड़ा दोस्त है जी।
कैसे टकराई थी?
गाड़ी वाला आगे एक आ गया था जी डिजायर वाला, तो मैंने ब्रेक ली तो ये आगे उसके ट्रक चल रहा था, मैंने बहुत ब्रेक मारी, स्पीड भी ज़्यादा नहीं थी मेरी, तो उसने एकदम कट मारा और उसकी ट्राली में लगी जी गाड़ी। फिर आगे बस खड़ी थी, बस को बचाने के चक्कर में मेरी गाड़ी फुटपाथ पे चढ़ गई और इतना नुकसान हो गया जी।
ਬੱਸ ਵਾਲੇ ਨੇ ਮਾਰੀ ਸੀ ਟੱਕਰ ਪਹਿਲੇ?
बस वाले, हाँ जी, बस भिड़ी हुई थी जी, उसके आ, ब्रेक मार रखी थी उसने, तो मैंने उसको लगने बचा, अपना बचाव करने के लिए बहुत ब्रेक मारी लेकिन लगी नहीं सर।
बस में टकराई तुम्हारी गाड़ी?
हाँ जी, तो थोड़ी बस में टकराई है जी।
कितना नुकसान हो गया?
नुकसान देख लो जी, आपके सामने है बहुत गाड़ी।
चोट तो नहीं आई किसी को?
ना जी, चोट नहीं आई जी।
अकेले थे तुम?
हाँ जी।
ਜੀ।
ਰਾਜਵਿੰਦਰ, ਕਿਵੇਂ ਹੋਇਆ ਐਕਸੀਡੈਂਟ? ਕਾਹਦੇ ਸੀ ਤੁਸੀਂ?
ਅਸੀਂ ਆਪਦੀ ਸਵਿੱਫਟ ਕਾਰ ਤੇ ਸੀਗੇ ਜੀ, ਆਪਦੀ ਸਪੀਡ ਤੇ ਤੁਰੇ ਜਾਂਦੇ ਸੀਗੇ। ਇਹ ਬੱਸ ਵਾਲਾ ਮਗਰੋਂ ਤੇਜ਼ ਆਉਂਦਾ ਸੀ, ਇਹ ਤੋਂ ਰੁਕੀ ਨਹੀਂ, ਮਗਰੋਂ ਲਿਆ ਕੇ ਠੋਕੀ, ਮੇਰੇ ਵਾਲੀ ਗੱਡੀ ਗਾਂਹ ਅੱਗੇ ਜਾ ਕੇ ਵੱਜੀ। ਬਹੁਤ ਤੇਜ਼ ਸੀਗਾ, ਘੱਟੋ ਘੱਟ ਉਹ ਤੋਂ ਬ੍ਰੇਕ ਲਾਉਣ ਲੱਗੇ ਨਾ ਤੋਂ ਰੁਕੀ ਨਹੀਂ।
ਤੇ ਤੁਸੀਂ ਅੱਗੇ ਗੱਡੀ ਵੀ ਸੀਗੀ ਤੁਹਾਡੇ?
ਅੱਗੇ ਵੀ ਇੱਕ ਗੱਡੀ ਸੀਗੀ ਜੀ, ਉਹ ਚ ਵੱਜੀ।
ਉਹਦੇ 'ਚ
ਤੁਸੀਂ ਕਿੱਥੇ ਜਾ ਰਹੇ ਸੀਗੇ?
ਮੈਂ ਮੋਗੇ ਜਾ ਰਿਹਾ ਸੀਗਾ ਜੀ।
ਤੇ ਬੱਸ ਦੇ ਪਿੱਛੇ ਵੀ ਕੋਈ ਗੱਡੀ ਵੱਜੀ ਹੈ?
ਬੱਸ ਦੇ ਪਿੱਛੇ ਉਹ ਬਾਅਦ ਚੋਂ ਵੱਜੀ ਜੀ, ਥੋੜਾ ਟਾਈਮ ਇੱਥੇ ਧੁੰਦ ਜ਼ਿਆਦਾ ਹੋ ਗਈ, ਦਸ ਮਿੰਟ ਬਾਅਦ ਚੋਂ ਵੱਜੀ ਉਹ।
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹੈਗਾ ਜੀ ਪੰਜਾਹ ਸੱਠ ਹਜ਼ਾਰ ਰੁਪਏ ਦਾ ਨੁਕਸਾਨ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਠੀਕ ਹੈ ਜੀ।
ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ, ਨਹੀਂ ਸੀਗਾ ਜੀ।
ਤੁਸੀਂ ਕਿਹੜੀ ਸਾਈਡ ਤੋਂ ਆ ਰਹੇ ਹੋ?
ਅਸੀਂ ਇੱਧਰੋਂ ਆ ਰਹੇ ਸੀਗੇ ਜੀ ਡਾਲੇ ਵੱਲੋਂ।
ਕੀ ਰਿਹਾ, ਕਿਵੇਂ ਹੋਇਆ ਸਾਰਾ?
ਕਾਰਨ ਇਹ ਕਿ ਅੱਜ ਧੁੰਦ ਬਹੁਤ ਜ਼ਿਆਦਾ ਹੈ ਜੀ। ਧੁੰਦ ਦੇ ਕਾਰਨ ਜਿਹੜੀ ਸਵਿਫਟ ਗੱਡੀ ਹੈ, ਧੁੰਦ ਕਾਰਨ ਇਹਨੇ ਬ੍ਰੇਕ ਲਾਤੇ। ਬ੍ਰੇਕ ਲੱਗਣ ਕਾਰਨ ਪਿੱਛੋਂ ਜਿਹੜੀ ਬੱਸ ਆ ਰਹੀ ਸੀ, ਬੱਸ ਦੇ ਬ੍ਰੇਕ ਨਹੀਂ ਲੱਗੇ, ਬੱਸ ਕਾਰ ਦੇ ਵਿੱਚ ਵੱਜ ਗਈ ਤੇ ਕਾਰ 'ਚ ਵੱਜਣ ਦੇ ਕਾਰਨ ਬੱਸ ਰੁਕੀ ਜੋ ਤੇ ਮਗਰ ਕੈਂਟਰ ਆ ਕੇ ਉਹ 'ਚ ਵੱਜ ਗਿਆ ਜੀ। ਇਹ ਸਾਰਾ ਹਾਦਸਾ ਧੁੰਦ ਦੇ ਕਾਰਨ ਹੀ ਵਾਪਰਿਆ ਸਾਰਾ ਜੀ। ਧੁੰਦ ਬਹੁਤ ਜ਼ਿਆਦਾ ਪੈ ਰਹੀ।
ਅਹ ਕਿੰਨੀਆਂ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ?
ਇਹ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ।
ਇੱਕ ਸਵਿਫਟ ਦੇ ਅੱਗੇ ਵੀ ਕੋਈ ਗੱਡੀ ਸੀ?
ਸਵਿਫਟ ਗੱਡੀ ਦੇ ਅੱਗੇ ਸੀ ਗੱਡੀ ਦੀ, ਉਹਨੇ ਬ੍ਰੇਕ ਲਾਏ ਤਾਂ ਸਵਿਫਟ ਗੱਡੀ ਵਿਚਾਲੇ ਆ ਗਈ ਬੱਸ ਦੇ, ਤੇ ਬੱਸ ਦੇ ਵਿੱਚ ਕਾਰ ਆਉਣ ਕਾਰਨ ਜਿਹੜੀ ਉਹ ਪਿੱਛੋਂ ਬੱਸ ਨੇ ਬ੍ਰੇਕ ਲਾਤੇ ਤੇ ਉਸ ਤੇ ਪਿੱਛੇ ਕੈਂਟਰ ਨੇ ਆ ਕੇ।
ਤੇ ਕੋਈ ਜ਼ਖਮੀ ਵੀ ਹੋਇਆ?
ਨਹੀਂ ਤੇ ਬਚਾਅ ਤੋਂ ਬੱਚਾ ਤੇ ਬਚਾਅ ਜੀ।
ਤੇ ਬੱਸ ਡਰਾਈਵਰ?
ਬੱਸ ਡਰਾਈਵਰ ਮੌਕੇ ਤੋਂ ਫਰਾਰ ਹੈ ਜੀ। ਬੱਸ ਨੂੰ ਅਸੀਂ ਚੌਂਕੀ ਲੈ ਕੇ ਜਾ ਰਹੇ ਹਾਂ ਜੀ ਫੋਕਲ ਪੁਆਇੰਟ, ਬਣਦੀ ਕਾਰਵਾਈ ਜਿਹੜੀ ਆ ਉਹ।
कुमार है जी, सिरसा से जी।
प्रवीण कुमार, कहाँ से आ रहे थे? अ, कौन सी गाड़ी थी तुम्हारे पास?
बड़ा दोस्त है जी।
कैसे टकराई थी?
गाड़ी वाला आगे एक आ गया था जी डिजायर वाला, तो मैंने ब्रेक ली तो ये आगे उसके ट्रक चल रहा था, मैंने बहुत ब्रेक मारी, स्पीड भी ज़्यादा नहीं थी मेरी, तो उसने एकदम कट मारा और उसकी ट्राली में लगी जी गाड़ी। फिर आगे बस खड़ी थी, बस को बचाने के चक्कर में मेरी गाड़ी फुटपाथ पे चढ़ गई और इतना नुकसान हो गया जी।
ਬੱਸ ਵਾਲੇ ਨੇ ਮਾਰੀ ਸੀ ਟੱਕਰ ਪਹਿਲੇ?
बस वाले, हाँ जी, बस भिड़ी हुई थी जी, उसके आ, ब्रेक मार रखी थी उसने, तो मैंने उसको लगने बचा, अपना बचाव करने के लिए बहुत ब्रेक मारी लेकिन लगी नहीं सर।
बस में टकराई तुम्हारी गाड़ी?
हाँ जी, तो थोड़ी बस में टकराई है जी।
कितना नुकसान हो गया?
नुकसान देख लो जी, आपके सामने है बहुत गाड़ी।
चोट तो नहीं आई किसी को?
ना जी, चोट नहीं आई जी।
अकेले थे तुम?
हाँ जी।
ਜੀ।
ਰਾਜਿੰਦਰ, ਕਿਵੇਂ ਹੋਇਆ ਐਕਸੀਡੈਂਟ? ਕਾਹਦੇ ਸੀ ਤੁਸੀਂ?
ਅਸੀਂ ਆਪਦੀ ਸਵਿਫਟ ਕਾਰ ਤੇ ਸੀਗੇ ਜੀ, ਆਪਦੀ ਸਪੀਡ ਤੇ ਤੁਰੇ ਜਾਂਦੇ ਸੀਗੇ। ਇਹ ਬੱਸ ਵਾਲਾ ਮਗਰੋਂ ਤੇਜ਼ ਆਉਂਦਾ ਸੀ, ਇਹ ਤੋਂ ਰੁਕੀ ਨਹੀਂ, ਮਗਰੋਂ ਲਿਆ ਕੇ ਠੋਕੀ, ਮੇਰੇ ਵਾਲੀ ਗੱਡੀ ਗਾਂਹ ਅੱਗੇ ਜਾ ਕੇ ਵੱਜੀ। ਬਹੁਤ ਤੇਜ਼ ਸੀਗਾ, ਘੱਟੋ ਘੱਟ ਉਹ ਤੋਂ ਬ੍ਰੇਕ ਲਾਉਣ ਲੱਗੇ ਇਹਨਾਂ ਤੋਂ ਰੁਕੀ ਨਹੀਂ ਜੀ।
ਤੇ ਤੁਸੀਂ ਅੱਗੇ ਗੱਡੀ ਵੀ ਸੀਗੀ ਤੁਹਾਡੇ?
ਅੱਗੇ ਵੀ ਇੱਕ ਗੱਡੀ ਸੀਗੀ ਜੀ, ਉਹ ਚ ਵੱਜੀ।
ਉਹਦੇ 'ਚ?
ਤੁਸੀਂ ਕਿੱਥੇ ਜਾ ਰਹੇ ਸੀਗੇ?
ਮੈਂ ਮੋਗੇ ਜਾ ਰਿਹਾ ਸੀਗਾ ਜੀ।
ਤੇ ਬੱਸ ਦੇ ਪਿੱਛੇ ਵੀ ਕੋਈ ਗੱਡੀ ਵੱਜੀ ਹੈ?
ਬੱਸ ਦੇ ਪਿੱਛੇ ਉਹ ਬਾਅਦ ਚੋਂ ਵੱਜੀ ਜੀ, ਥੋੜਾ ਟਾਈਮ ਇੱਥੇ ਧੁੰਦ ਜ਼ਿਆਦਾ ਹੋ ਗਈ, ਦਸ ਮਿੰਟ ਬਾਅਦ ਚੋਂ ਵੱਜੀ ਆ ਉਹ।
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹੈਗਾ ਜੀ ਪੰਜਾਹ ਸੱਠ ਹਜ਼ਾਰ ਰੁਪਏ ਦਾ ਨੁਕਸਾਨ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਠੀਕ ਹੈ ਜੀ।
ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ, ਨਹੀਂ ਸੀਗਾ ਜੀ।
ਤੁਸੀਂ ਕਿਹੜੀ ਸਾਈਡ ਤੋਂ ਆ ਰਹੇ ਸੀ?
ਅਸੀਂ ਇੱਧਰੋਂ ਆ ਰਹੇ ਸੀਗੇ ਜੀ ਡਾਲੇ ਵੱਲੋਂ।
ਕੀ ਰਿਹਾ, ਕਿਵੇਂ ਹੋਇਆ ਸਾਰਾ?
ਕਾਰਨ ਇਹ ਕਿ ਅੱਜ ਧੁੰਦ ਬਹੁਤ ਜ਼ਿਆਦਾ ਹੈ ਜੀ। ਧੁੰਦ ਦੇ ਕਾਰਨ ਜਿਹੜੀ ਸਵਿਫਟ ਗੱਡੀ ਹੈ, ਧੁੰਦ ਕਾਰਨ ਇਹਨੇ ਬ੍ਰੇਕ ਲਾਤੇ। ਬ੍ਰੇਕ ਲੱਗਣ ਕਾਰਨ ਪਿੱਛੋਂ ਜਿਹੜੀ ਬੱਸ ਆ ਰਹੀ ਸੀ, ਬੱਸ ਦੇ ਬ੍ਰੇਕ ਨਹੀਂ ਲੱਗੇ, ਬੱਸ ਕਾਰ ਦੇ ਵਿੱਚ ਵੱਜ ਗਈ ਤੇ ਕਾਰ 'ਚ ਵੱਜਣ ਦੇ ਕਾਰਨ ਬੱਸ ਰੁਕੀ ਜੋ ਤੇ ਮਗਰ ਕੈਂਟਰ ਆ ਕੇ ਉਹ 'ਚ ਵੱਜ ਗਿਆ ਜੀ। ਇਹ ਸਾਰਾ ਹਾਦਸਾ ਧੁੰਦ ਦੇ ਕਾਰਨ ਹੀ ਵਾਪਰਿਆ ਸਾਰਾ ਜੀ। ਧੁੰਦ ਬਹੁਤ ਜ਼ਿਆਦਾ ਪੈ ਰਹੀ।
ਅਹ ਕਿੰਨੀਆਂ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ?
ਇਹ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ।
ਇੱਕ ਸਵਿਫਟ ਦੇ ਅੱਗੇ ਵੀ ਕੋਈ ਗੱਡੀ ਸੀ?
ਸਵਿਫਟ ਗੱਡੀ ਦੇ ਅੱਗੇ ਸੀ ਗੱਡੀ ਦੀ, ਉਹਨੇ ਬ੍ਰੇਕ ਲਾਏ ਤਾਂ ਸਵਿਫਟ ਗੱਡੀ ਵਿਚਾਲੇ ਆ ਗਈ ਬੱਸ ਦੇ, ਤੇ ਬੱਸ ਦੇ ਵਿੱਚ ਕਾਰ ਆਉਣ ਕਾਰਨ ਜਿਹੜੀ ਉਹ ਪਿੱਛੋਂ ਬੱਸ ਨੇ ਬ੍ਰੇਕ ਲਾਤੇ ਤੇ ਉਸ ਤੇ ਪਿੱਛੇ ਕੈਂਟਰ ਨੇ ਆ ਕੇ।
ਤੇ ਕੋਈ ਜ਼ਖਮੀ ਵੀ ਹੋਇਆ?
ਨਹੀਂ ਤੇ ਬਚਾਅ ਤੋਂ ਬੱਚਾ ਤੇ ਬਚਾਅ ਜੀ।
ਤੇ ਬੱਸ ਡਰਾਈਵਰ?
ਬੱਸ ਡਰਾਈਵਰ ਮੌਕੇ ਤੋਂ ਫਰਾਰ ਹੈ ਜੀ। ਬੱਸ ਨੂੰ ਅਸੀਂ ਚੌਂਕੀ ਲੈ ਕੇ ਜਾ ਰਹੇ ਹਾਂ ਜੀ ਫੋਕਲ ਪੁਆਇੰਟ, ਬਣਦੀ ਕਾਰਵਾਈ ਜਿਹੜੀ ਆ ਉਹ।